ਹਾਂਜੀ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਜਿਹੜੀ ਮੂੰਗੀ ਆ ਉਹਨੂੰ ਹਜੇ ਹੋਰ ਖੜਾਵਾਂਗੇ ਹਨਾ। ਘੱਟੋ ਘੱਟ ਜਿਹੜੀ ਗ੍ਰਾਮੋ ਦਵਾਈ ਆ ਆਪਾਂ ਕਰਾਂਗੇ 23-24 ਤਰੀਕ ਨੂੰ। ਹਜੇ ਵੀ 12-13 ਦਿਨ ਪਏ ਨੇ। ਆਪਾਂ ਨੂੰ ਕਿਤੇ ਕਿਤੇ ਸੁੰਡੀ ਮਿਲੀ ਸੀਗੀ ਤੇ ਆਪਾਂ ਬਈ ਢੋਲ ਲਿਆ ਅੱਜ ਪਾ, ਸਪਰੇਅ ਕਰਨ ਜਾ ਰਹੇ ਹਾਂ ਸੁੰਡੀ ਤੋਂ। ਸਪਰੇਅ ਕਿਹੜੀ ਆ ਉਹੀ ਵੀਰੇ ਰਿਪੀਟ ਕਰਾਂਗੇ। ਆਪਣਾ ਰਿਜ਼ਲਟ ਵਧੀਆ ਮਿਲਿਆ ਸੀਗਾ। ਹਜੇ ਆਪਾਂ ਨੂੰ ਕਰੀ ਨੂੰ ਹੋਇਆ 12-13 ਦਿਨ ਹੋ ਗਏ ਸੀਗੇ ਤੇ ਮੌਸਮ ਥੋੜਾ ਝੜਦਾ ਰਿਹਾ, ਤਾਂ ਕਰਕੇ ਲੇਟ ਵੀ ਹੋ ਗਿਆ ਇੱਕ ਦੋ ਦਿਨ। ਤੇ ਸਪਰੇਅ ਕਰਾਂਗੇ ਆਪਾਂ ਉਹੀ ਕੋਰਾਜਨ ਦੇ ਵਿੱਚ 505, ਜਿਹਦੇ ਵਿੱਚ ਸਾਲਟ ਹੁੰਦਾ ਵੀਰੇ, ਕਲੋਰੋਫਿਕ ਤੇ ਮੈਥਰਿਨ, ਬਾਕੀ ਵਿੱਚ ਕੋਰਾਜਨ ਪਾਵਾਂਗੇ ਆਪਾਂ, ਠੀਕ ਹੈ। ਤੇ ਸਪਰੇਅ ਕਰਦੇ ਹਾਂ ਅੱਜ ਬਈ, ਇੱਧਰ ਢੋਲ ਚੱਲੀ ਜਾਂਦਾ ਗਾ। ਤੇ ਜਿਹਨੇ ਕਿਸੇ ਵੀਰ ਨੇ ਹਜੇ ਮੂੰਗੀ ਖੜਾਉਣੀ ਆ ਤਾਂ ਉਹ ਵੀ ਬਈ ਆਪਣਾ ਸਪਰੇਅ ਕਰ ਦੋ ਹਨਾ। ਜਿਹੜੀ ਹੁਣ ਹਰੀ ਫਲੀ ਆ ਵੀ ਜੇ ਇਹਨੂੰ ਅਟੈਕ ਆਉਂਦਾ ਤਾਂ ਇਹ ਸਾਰੀ ਖਾਲੀ ਕਰਦੀ ਆ। ਬਾਕੀ ਜਿਹੜੀ ਆਹ ਭੂੰਡੀ ਹੁੰਦੀ, ਨਰਮਾ ਭੂੰਡੀ ਹੁੰਦੀ ਆ ਵੀਰੇ, ਕੁਛ ਨਹੀਂ ਕਹਿੰਦੀ ਹਨਾ, ਇਹਦੇ ਤੋਂ ਨਾ ਡਰਿਓ। ਤੇ ਵਿੱਚ ਵਿੱਚ ਵੀਰਾਂ ਦੇ ਕਮੈਂਟ ਆਉਂਦੇ ਨੇ ਵੀ ਯਾਰ ਜੇ ਮੀਂਹ ਪੈਣੋਂ ਨਾ ਹਟਿਆ। ਬਾਈ ਇਦਾਂ ਕੁਛ ਨਹੀਂ ਹੁੰਦਾ, ਐਂ ਤਾਂ ਪਰਮਾਤਮਾ ਨੂੰ ਵੀਰੇ ਹਰ ਇੱਕ ਦੀ ਸੋਚ ਆ ਹਨਾ। ਤੇ ਬਾਕੀ ਕੁਦਰਤ ਜੋ ਵੀ ਕਰਦੀ ਆ ਵੀਰੇ ਚੰਗੇ ਕਰਦੀ ਆ, ਠੀਕ ਆ। ਡਰਨ ਦੀ ਲੋੜ ਨਹੀਂ ਹੈਗੀ, ਇਹ ਤਾਂ ਚੱਲਦੀ ਰਹਿੰਦਾ ਵੀਰੇ, ਜੱਟਾਂ ਦੇ ਦਿਲ ਵੱਡੇ ਹੁੰਦੇ ਨੇ ਤੇ ਕੁਛ ਨਹੀਂ ਹੁੰਦਾ। ਮੂੰਗੀਆਂ ਵੱਢੀਆਂ ਜਾਣਗੀਆਂ, ਸਭ ਕੁਝ ਹੋਊਗਾ। ਤੇ ਆਪਣੀ ਆਹ ਜਾਣਕਾਰੀ ਚੰਗੀ ਲੱਗੇ ਵੀਰੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।